ਮੇਰਾ ਨਾਮ ਦਰਨਜੀਤ ਸਿੰਘ ਹੈ ਮੇਰਾ ਘਰ ਗੁਰਗੋਵਿੰਦ ਸਿੰਘ ਨਗਰ ਲੱਗਿਆ ਹੈ ਮੈਂ ਟੂਰਾਂ ਟ੍ਰੈਵਲ ਦਾ ਕਰਦਾ ਕੰਮ ਤੇ ਆਪਣੇ ਮੈਂ ਦਫਤਰ ਵਾਲੀ ਸਾਈਡ ਨੂੰ ਜਾ ਰਿਹਾ ਸੀਗਾ ਉੱਥੇ ਇੱਕ ਕਾਰ ਵਾਲੇ ਨੇ ਫੇਟ ਮਾਰੀ ਹੈ ਤੇ ਉੱਤੇ ਇੱਕ ਹੋ ਗਈਤੀ ਇਹਨਾਂ ਨੇ ਮੇਰੀ ਚੈਨੀ ਵੀ ਲੈ ਗਏ ਫੋਨ ਵੀ ਫੋਨ ਦੀ ਕੋਸ਼ਿਸ਼ ਕਰ ਰਹੀ ਸੀ ਫੋਨ ਫੜ ਲਿਆ ਮੈਂ ਫਿਰ ਉਹਨੇ ਮਗਰ ਲਾਈ ਮੈਂ ਸਕੂਟੀ ਉਹਨਾਂ ਨੇ ਚੌਂਕ 'ਚ ਜਾ ਕੇ ਘੇਰਿਆ ਚੱਕੀ ਬੋਲਦੇ ਲਾਗੇ ਕਿਹੜੀ ਜਗ੍ਹਾ ਆਇਆ ਤੁਸੀਂ ਇਹ ਚੱਕੀ ਬੋਲਦੇ ਲਾਗੇ ਇਹਨਾਂ ਨੇ ਨਾ ਬਾਅਦ ਵਿੱਚ ਇਹਨਾਂ ਨੇ ਫੇਰ ਮੈਨੂੰ ਗੱਡੀ ਦੇ ਉੱਤੇ ਚੁੱਕ ਕੇ ਬੋਨਟ ਦੇ ਉੱਤੇ ਫਿਰ ਉਹ ਕਾਫੀ ਦੂਰ ਤੱਕ ਅਗੜੀ ਸੜੇ ਲੈ ਗਏ ਉੱਥੋਂ ਉਹਨਾਂ ਨੇ ਸੁੱਟ ਤੇ ਫੇਰ ਉੱਥੋਂ ਗੱਡੀ ਭਜਾ ਕੇ ਲੈ ਗਏ ਕਿਹੜੀ ਗੱਡੀ ਇਹ ਗੱਡੀ ਡਿਜ਼ਾਇਰ ਗੱਡੀ ਹੈ ਐਚ ਪੀ 40 36 34 31 ਨੰਬਰ ਆ ਉਹਦਾ ਵਾਈਟ ਕਲਰ ਦੀ ਗੱਡੀ ਹੈ ਦੋ ਮੁੰਡੇ ਸੀਗੇ ਗੱਡੀ ਦੇ ਵਿੱਚ ਬੈਠੇ ਕੋਈ ਉਹਨਾਂ ਦੀ ਬਚਾਉਣ ਤੋਂ ਚਾਹਣਾ ਹੈ ਤੈਨੂੰ ਪਛਾਣ ਹਾਂ ਪਛਾਣ ਮੈਂ ਪੂਰੀ ਕਰ ਸਕਦਾ ਉਹਨਾਂ ਦੀ ਸੱਟਾ ਕਿੱਦਿਸੇ ਲੱਗੀ ਸੱਟਾ ਮੇਰੀ ਬਾਹਾਂ 'ਆਂ ਜੀ ਬਾਹਾਂ ਤੇ ਲੱਗੇ ਆ ਤੇ ਲੱਤ ਤੇ ਲੱਗੇ ਆ ਜੀ ਮੇਰੇ ਕੋਲ ਬਹੁਤ ਬੁਰਾ ਹਾਲ ਹੈ ਜੀ ਕੀ ਮੰਗ ਕੀ ਮੰਗ ਮੈਂ ਇਹੀ ਕਰਦਾ ਜੀ ਤੇ ਮੇਰੇ 5 ਮਹੀਨੇ ਦੀ ਕੁੜੀ ਹੈ ਜੀ ਮੇਰੀ ਕੱਲ ਨੂੰ ਮੈਨੂੰ ਕੁਝ ਹੋ ਜਾਂਦਾ ਤੇ ਮੇਰੇ ਟੱਬਰ ਨੂੰ ਕਿਹਨੇ ਦੇਖਣਾ ਸੀਗਾ ਮੈਂ ਸਰਕਾਰ ਕੋਈ ਮੰਗ ਕਰਦਾ ਪੁਲਿਸ ਪ੍ਰਸ਼ਾਸਨ ਤੋਂ ਉਹਨਾਂ ਦੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਦੀ ਗੱਡੀ ਆ ਉਹਨਾਂ ਨੂੰ ਵੀ ਲਿਆ ਜਾਵੇ ਤੇ ਜਿਹੜੇ ਦੋ ਮੁੰਡੇ ਸੀਗੇ ਜਿਹੜੇ ਚਲਾ ਰਹੇ ਸੀ ਉਹਨਾਂ ਨੂੰ ਵੀ ਫੜਿਆ ਜਾਵੇ ਮੈਂ ਸਰਕਾਰ ਕੋਈ ਹੀ ਮੰਗ ਕਰਦਾ ਮੈਨੂੰ ਇਨਸਾਫ ਦਿੱਤਾ ਜਾਵੇ ਹਾਂ ਜੀ ਸਾਨੂੰ ਨਾ ਕੰਪਲੇਂਟ ਰੀਸੀਵ ਹੋਈ ਕਿ ਦੋ ਸਵਿਫਟ ਦੋ ਲੜਕੇ ਇੱਕ ਸਵਿਫਟ ਘਾਤੇ ਆ ਰਹੇ ਸੀ ਜਿਨ੍ਹਾਂ ਨੇ ਬਾਈਕ ਵਾਲੇ ਲੜਕੇ ਨੂੰ ਹਿੱਟ ਕੀਤਾ ਤੇ ਉਹਨੂੰ ਘਸੀਟਦੇ ਹੋਏ ਜੀ ਚੱਕੀ ਪੁਲ ਵਾਲੀ ਸਾਈਡ ਤੇ ਲੈ ਗਏ ਤੇ ਇਹ ਸਾਨੂੰ ਕੰਪਲੇਂਟ ਰੀਸੀਵ ਹੋ ਚੁੱਕੀ ਹੈ ਤੇ ਅਸੀਂ ਇਹ ਮੁਦਈ ਦੀ ਸਟੇਟਮੈਂਟ ਲੈ ਕੇ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਕੋਈ ਸੀਸੀਟੀ ਵੀ ਸਾਹਮਣੇ ਆਈ ਹੈ ਹਾਂਜੀ ਇੱਕ ਸੀਸੀਟੀ ਫੁਟੇ ਸਾਹਮਣੇ ਆਈ ਹੈ ਉਹ ਫੈਕਟ ਚ ਵੈਰੀਫਾਈ ਕੀਤੇ ਜਾ ਰਹੇ ਨੇ ਲੜਕੇ ਵੱਲੋਂ ਵੀ ਕਿਹਾ ਗਿਆ ਕਿ ਕੋਈ ਨਾ ਸਨੇਚਿੰਗ ਵਗੈਰਾ ਵੀ ਕੀਤੀ ਗਈ ਹੈ ਮੋਬਾਈਲ ਕੋ ਵਗੈਰਾ ਔਰ ਚੇਨ ਖੋਣ ਦੀ ਕੋਸ਼ਿਸ਼ ਕੀਤੀ ਗਈ ਹੈ ਹਾਂਜੀ ਇਦਾਂ ਦੀ ਗੱਲ ਕੋਈ ਸਾਹਮਣੇ ਨਹੀਂ ਬਟ ਅਗਰ ਇਦਾਂ ਦੀ ਗੱਲ ਹੋ ਗਈ ਉਹ ਫੈਕਟ ਚ ਵੈਰੀਫਾਈ ਕਰਕੇ ਜੋ ਬੰਦੀ ਕਾਰਵਾਈ ਕੀਤੀ ਜਾਊਗੀ ਠੀਕ ਹੈ